ਇੱਕ ਮੈਂ ਨਿੱਕੀ ਜਿਹੀ ਘਟਨਾ ਦਾ ਇੱਥੇ ਜ਼ਿਕਰ ਕਰਾਂ। ਇੱਕ ਫਕੀਰ ਹੋਇਆ ਕਨਫਿਊਜ਼, ਉਹਦੇ ਬੜੇ ਸ਼ਾਗਿਰਦ ਸਨ ਤੇ ਉਹਨੇ ਸਾਰੀ ਉਮਰ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਗਿਆਨ ਜਿਹੜਾ ਸੀ ਉਹ ਆਪ ਦੇ ਸ਼ਾਗਿਰਦਾਂ ਦੇ ਵਿੱਚ ਵੰਡਿਆ। ਉਹਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਉਮਰ, ਆਯੂ, ਮੇਰੀ ਆਰਜਾ ਥੋੜੀ ਰਹਿ ਗਈ ਏ, ਮੈਂ ਕੁਝ ਕੁ ਦਿਨਾਂ ਦਾ ਮਹਿਮਾਨ ਰਹਿ ਗਿਆ, ਮੇਰਾ ਸਰੀਰ ਮੈਨੂੰ ਜਵਾਬ ਦੇ ਰਿਹਾ। ਇੱਕ ਦਿਨ ਸਾਰੇ ਸ਼ਾਗਿਰਦਾਂ ਦੀ, ਚੇਲਿਆਂ ਦੀ ਉਹਨੇ ਸਭਾ ਬੁਲਾਈ ਤੇ ਸਭਾ ਬੁਲਾ ਕਰਕੇ ਕਹਿਣ ਲੱਗਾ ਵੀ ਜਾਪਦਾ ਮੈਂ ਕੁਝ ਕੁ ਦੁਨੀਆ ਦੇ ਉੱਤੇ ਮਹਿਮਾਨ ਆ, ਕੁਝ ਕੁ ਦਿਨਾਂ ਦਾ ਮਹਿਮਾਨ ਆ, ਮੈਂ ਸਾਰੀ ਉਮਰ ਤੁਹਾਨੂੰ ਰੱਬੀ ਗਿਆਨ ਬਖਸ਼ਿਆ, ਰੱਬ ਦੇ ਘਰ ਤੋਂ ਸੱਦਾ ਆਇਆ, ਮੈਂ ਚਲੇ ਜਾਣਾ ਤੇ ਮੈਂ ਚਾਹੁੰਦਾ ਵਾਂ ਮਰਦਾ ਮਰਦਾ ਵੀ ਤੁਹਾਨੂੰ ਕੁਝ ਨਾ ਕੁਝ ਤੁਹਾਡੀ ਝੋਲੀ ਦੇ ਵਿੱਚ ਜ਼ਰੂਰ ਪਾਵਾਂ। ਸ਼ਾਗਿਰਦ ਬੜੇ ਮਾਯੂਸ ਹੋਏ, ਸਾਡਾ ਉਸਤਾਦ ਜਾ ਰਿਹਾ ਸਾਨੂੰ ਛੱਡ ਕੇ, ਬੜੇ ਮਾਯੂਸ ਹੋਏ ਨੇ। ਤੇ ਉਹ ਸਮਾਂ ਆਇਆ, ਕੁਝ ਕੁ ਦਿਨਾਂ ਦੇ ਬਾਅਦ ਉਹਨੇ ਸਾਰੇ ਸ਼ਾਗਿਰਦ ਇਕੱਠੇ ਕੀਤੇ ਨੇ, ਸਾਰੇ ਸ਼ਾਗਿਰਦਾਂ ਨੂੰ ਬਹਾਇਆ, ਆਪ ਮੰਜੀ ਤੇ ਬਹਿ ਕਰਕੇ ਕਹਿਣ ਲੱਗਾ ਵੀ ਮੈਂ ਮੰਜੀ ਤੇ ਹੁਣ ਲੰਮਾ ਪਵਾਂਗਾ, ਸਾਰਿਆਂ ਨੇ ਇੱਕ ਲੰਮੀ ਕਤਾਰ ਬੰਨ੍ਹਣੀ ਹੈ, ਕਤਾਰ ਬੰਨ੍ਹ ਕੇ ਵਾਰੋ ਵਾਰੀ ਇੱਕ ਜਣਾ ਆਏਗਾ, ਮੇਰੇ ਮੂੰਹ ਦੇ ਵਿੱਚ ਵੇਖੇਗਾ, ਮੈਂ ਆਪ ਦਾ ਮੂੰਹ ਖੋਲ ਕੇ ਪਵਾਂਗਾ, ਮੇਰੇ ਮੂੰਹ ਦੇ ਵਿੱਚ ਵੇਖੇਗਾ ਤੇ ਦੂਸਰੇ ਬੰਨੇ ਜਾ ਕਰਕੇ ਖੜੋ ਜਾਏਗਾ। ਸਾਰੇ ਆਇਓ, ਵਾਰੀ ਵਾਰੀ ਆਇਓ। ਉਹਦੇ ਸ਼ਾਗਿਰਦ ਕਹਿੰਦੇ ਜੀ ਠੀਕ। ਆਪ ਉਹ ਜਿਹੜਾ ਫਕੀਰ ਸੀ ਕਨਫਿਊਜ਼, ਉਹ ਪਿਆ ਮੰਜੀ ਦੇ ਉੱਤੇ ਲੰਮਾ ਤੇ ਜਿਤਨੇ ਵੀ ਚੇਲੇ ਸਨ ਸ਼ਾਗਿਰਦ, ਉਹਨਾਂ ਨੇ ਇੱਕ ਕਤਾਰ ਬੰਨੀ ਏ। ਪਹਿਲਾ ਸ਼ਾਗਿਰਦ ਆਇਆ, ਉਹਨੇ ਮੂੰਹ ਦੇ ਵਿੱਚ ਵੇਖਿਆ, ਦੂਸਰੀ ਸਾਈਡ ਹੋ ਗਿਆ। ਦੂਸਰਾ ਆਇਆ, ਉਹਨੇ ਵੇਖਿਆ ਤੇ ਦੂਸਰੀ ਸਾਈਡ ਹੋ ਗਿਆ। ਤੀਸਰਾ ਆਇਆ, ਉਹਨੇ ਵੇਖਿਆ, ਉਹ ਵੀ ਦੂਸਰੀ ਸਾਈਡ ਹੋ ਗਿਆ। ਚੌਥਾ ਆਇਆ, ਪੰਜਵਾਂ ਆਇਆ, ਸਾਰਿਆਂ ਨੇ ਫਕੀਰ ਦਾ ਮੂੰਹ ਵੇਖਿਆ। ਫਕੀਰ ਮੰਜੀ ਦੇ ਉੱਤੇ ਲੰਮਾ ਪਿਆ, ਆਪ ਦਾ ਮੂੰਹ ਅੱਡ ਕੇ, ਮੂੰਹ ਖੋਲ ਕੇ। ਜਦੋਂ ਸਾਰਿਆਂ ਨੇ ਮੂੰਹ ਵੇਖਿਆ ਤੇ ਫਕੀਰ ਕਹਿੰਦਾ ਵੀ ਕੋਈ ਰਹਿ ਤੇ ਨਹੀਂ ਗਿਆ? ਸ਼ਾਗਿਰਦ ਕਹਿੰਦੇ ਜੀ ਕੋਈ ਨਹੀਂ ਰਹਿ ਗਿਆ। ਆਪ ਮੰਜੀ ਤੇ ਬੈਠਾ, ਸਾਰੇ ਸ਼ਾਗਿਰਦਾਂ ਨੂੰ ਥੱਲੇ ਬਹਾਇਆ, ਕਹਿਣ ਲੱਗਾ ਸਭ ਤੋਂ ਪਹਿਲਾਂ ਉਹ ਦੱਸੇ ਜਿਨ੍ਹਾਂ ਮੇਰਾ ਮੂੰਹ ਸਭ ਤੋਂ ਪਹਿਲੀ ਵਾਰੀ ਵੇਖਿਆ। ਸ਼ਾਗਿਰਦ ਨੇ ਹੱਥ ਖੜਾ ਕੀਤਾ, ਜੀ ਮੈਂ ਵੇਖਿਆ। ਕਹਿਣ ਲੱਗਾ ਖੜਾ ਹੋ ਕਰਕੇ ਦੱਸ, ਮੇਰੇ ਮੂੰਹ ਦੇ ਵਿੱਚ ਤੂੰ ਕੀ ਵੇਖਿਆ ਏ? ਸ਼ਾਗਿਰਦ ਕਹਿਣ ਲੱਗਾ ਜੀ ਸੋਚਦਾ ਸਾਂ ਵੀ ਤੁਹਾਡੇ ਮੂੰਹ ਦੇ ਵਿੱਚ ਕੋਈ ਖਾਣ ਵਾਲੀ ਚੀਜ਼ ਹੋਏਗੀ, ਤੁਸੀਂ ਮੂੰਹ ਦੇ ਵਿੱਚ ਕੋਈ ਖਾਣ ਵਾਲੀ ਚੀਜ਼ ਪਾ ਕਰਕੇ ਲੰਮੇ ਪਾਓਗੇ, ਪਰ ਮੈਂ ਵੇਖਿਆ ਤੁਹਾਡੇ ਮੂੰਹ ਦੇ ਵਿੱਚ ਖਾਣ ਵਾਲੀ ਚੀਜ਼ ਕੋਈ ਨਹੀਂ ਸੀ। ਕਹਿੰਦਾ ਹੋਰ ਕੁਝ? ਕਹਿੰਦਾ ਮੈਂ ਵੇਖਿਆ ਤੁਹਾਡੇ ਮੂੰਹ ਦੇ ਵਿੱਚ ਕੇਵਲ ਤਾਂ ਕੇਵਲ ਜੀਭ ਸੀ, ਮੂੰਹ ਦਾ ਮਾਸ ਸੀ, ਇਸ ਤੋਂ ਇਲਾਵਾ ਮੈਨੂੰ ਕੁਝ ਨਜ਼ਰ ਨਹੀਂ ਆਇਆ। ਦੂਸਰੇ ਤੋਂ ਪੁੱਛਿਆ, ਦੂਸਰੇ ਦਾ ਇਹੀ ਜਵਾਬ। ਤੀਸਰੇ ਤੋਂ ਪੁੱਛਿਆ, ਚੌਥੇ ਤੋਂ ਪੁੱਛਿਆ, ਪੰਜਵੇਂ ਤੋਂ ਪੁੱਛਿਆ, ਸਾਰਿਆਂ ਦਾ ਇਹੀ ਜਵਾਬ। ਸਾਰਿਆਂ ਨੂੰ ਕਹਿਣ ਲੱਗਾ ਬਹਿ ਜਾਓ ਤੇ ਧਿਆਨ ਦੇ ਨਾਲ ਮੇਰੀ ਗੱਲ ਸੁਣੋ, ਤੁਸੀਂ ਮੇਰੇ ਮੂੰਹ ਨੂੰ ਵੇਖਿਆ, ਮੇਰੇ ਮੂੰਹ ਦਾ ਮਾਸ ਵੇਖਿਆ, ਜੀਭ ਵੇਖੀ, ਦੰਦ ਨਹੀਂ ਵੇਖੇ। ਸ਼ਾਗਿਰਦ ਕਹਿਣ ਲੱਗੀ, ਤੁਹਾਡੀ ਉਮਰ ਲਗਭਗ ਬਹੁਤ ਹੋ ਚੁੱਕੀ, ਨੱਬੇ ਤੋਂ ਪਾਰ ਕਰ ਚੁੱਕੀ ਏ ਤੇ ਬਹੁਤਿਆਂ ਦੇ ਇਸ ਉਮਰ ਦੇ ਵਿੱਚ ਦੰਦ ਨਹੀਂ ਹੁੰਦੇ, ਤੇ ਸਬੱਬ ਦੇ ਨਾਲ ਤੁਹਾਡੇ ਮੂੰਹ ਦੇ ਵਿੱਚ ਇੱਕ ਵੀ ਦੰਦ ਨਹੀਂ ਸੀ, ਇੱਕ ਵੀ ਦੰਦ ਨਹੀਂ ਸੀ। ਫਕੀਰ ਕਹਿਣ ਲੱਗਾ, ਜਿਹੜਾ ਅਗਲਾ ਮੈਂ ਤੁਹਾਨੂੰ ਗੁਰ ਨੁਕਤਾ ਦੱਸਣ ਲੱਗਾ, ਜ਼ਿੰਦਗੀ ਦਾ ਇੱਕ ਮਹਾਨ ਨੁਕਤਾ, ਧਿਆਨ ਦੇ ਨਾਲ ਸੁਣਿਆ ਜੇ। ਤੁਸੀਂ ਵੇਖਿਆ ਮੇਰੇ ਮੂੰਹ ਦੇ ਵਿੱਚ ਕੱਲੀ ਜੀਭ ਹੈ, ਮਾਸ ਏ, ਦੰਦ ਨਹੀਂ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਜੇਕਰ ਤੁਸੀਂ ਦੰਦਾਂ ਦੀ ਤਰ੍ਹਾਂ ਸਖਤ ਰਹੇ, ਬੜੀ ਛੇਤੀ ਧਰਮ ਦੇ ਰਸਤੇ ਤੋਂ ਟੁੱਟ ਕੇ ਡਿੱਗ ਜਾਓਗੇ, ਤੇ ਜੇਕਰ ਤੁਸੀਂ ਜੀਭ ਦੀ ਤਰ੍ਹਾਂ ਨਰਮ ਰਹੇ, ਸਾਰੀ ਉਮਰ ਧਰਮ ਦੇ ਮਾਰਗ ਉੱਤੇ ਤੁਰਦੇ ਰਹੋਗੇ। ਕਹਿਣ ਲੱਗਾ, ਦੰਦ ਬਾਅਦ ਵਿੱਚ ਆਏ, ਪਹਿਲਾਂ ਚਲੇ ਗਏ ਨੇ, ਜੀਭ ਨਾਲ ਹੀ ਆਈ ਸੀ ਤਨ ਦੇ ਤੇ ਨਾਲ ਹੀ ਸੜੇਗੀ, ਨਾਲ ਹੀ ਜਾਏਗੀ। ਕਹਿਣ ਲੱਗਾ, ਜੇਕਰ ਦੰਦਾਂ ਦੀ ਤਰ੍ਹਾਂ ਸਖਤ ਰਹੇ, ਬੜੀ ਛੇਤੀ ਧਰਮ ਦੇ ਮਾਰਗ ਤੋਂ, ਰੱਬ ਦੇ ਮਾਰਗ ਤੋਂ ਗਿਰ ਕੇ ਟੁੱਟ ਜਾਓਗੇ, ਟੁੱਟ ਕੇ ਗਿਰੋਗੇ। ਤੇ ਜੇਕਰ ਜੀਭ ਦੀ ਤਰ੍ਹਾਂ ਤੁਸੀਂ ਨਰਮ ਰਹੇ, ਹਮੇਸ਼ਾ ਕਾਇਮ ਰਹੋਗੇ, ਮਰਨ ਤੋਂ ਬਾਅਦ ਵੀ ਦੁਨੀਆ ਦੇ ਲੋਕ ਤੁਹਾਨੂੰ ਯਾਦ ਕਰਨਗੇ। ਉਹਦੇ ਕਹਿਣ ਦਾ ਭਾਵ ਸੀ ਵੀ ਨਿਮਰਤਾ ਰੱਖੋ। ਜੀਵਨ ਦੇ ਵਿੱਚ ਨਿਮਰਤਾ ਇੱਕ ਬਹੁਤ ਵੱਡੀ, ਬਹੁਤ ਹੀ ਵੱਡਾ ਰੱਬੀ ਗੁਣ ਹੈ। ਸਾਹਿਬ ਜੀ ਤੇ ਇੱਥੋਂ ਤੱਕ ਕਹਿੰਦੇ ਨੇ, ਲੋਕ ਅਵਗੁਣਾ ਕੀ ਬੰਨੇ ਗੰਠੜੀ ਗੁਣ ਨਾ ਵਿਹਾਜੈ ਕੋਏ। ਸਾਹਿਬ ਜੀ ਕਹਿੰਦੇ ਲੋਕ ਪੰਡਾਂ ਬੰਨੀ ਫਿਰਦੇ ਨੇ ਔਗੁਣਾਂ ਦੀਆਂ, ਕਿਸੇ ਦੀ ਪੰਡ ਵੱਡੀ ਏ, ਕਿਸੇ ਦੀ ਛੋਟੀ ਏ, ਕੋਈ ਨਿੰਦਿਆ ਚੁਗਲੀ ਘੱਟ ਕਰਦਾ, ਕੋਈ ਬਹੁਤੀ ਕਰਦਾ ਏ, ਕੋਈ ਨਿੰਦਿਆ ਚੁਗਲੀ ਘੱਟ ਸੁਣਦਾ, ਕੋਈ ਬਹੁਤੀ ਸੁਣਦਾ, ਕੋਈ ਨਿੰਦਿਆ ਚੁਗਲੀ ਦੇ ਨਾਲ ਬੇਈਮਾਨੀ ਵੀ ਕਰਦਾ, ਠੱਗੀ ਵੀ ਕਰਦਾ ਏ। ਕਈਆਂ ਦੇ ਕੋਲ ਔਗੁਣਾਂ ਦੀ ਵੱਡੀ ਪੰਡ ਏ ਤੇ ਕਈਆਂ ਕੋਲ ਛੋਟੀ ਏ। ਸਾਹਿਬ ਜੀ ਕਹਿੰਦੇ ਲੋਕ ਅਵਗੁਣਾ ਕੀ ਬੰਨੇ ਗੰਠੜੀ ਗੁਣ ਨਾ ਵਿਹਾਜੈ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਣਾਂ ਦਾ ਗਾਹਕ ਕੇਵਲ ਤਾਂ ਕੇਵਲ ਕੋਈ ਵਿਰਲਾ ਇਨਸਾਨ ਹੋਇਆ ਕਰਦਾ ਏ। ਸਾਹਿਬ ਜੀ ਇੱਥੇ ਮਹਿਰਾਮਤ ਪਏ ਕਰਦੇ ਨੇ ਵੀ ਜਿਹੜਾ ਇੱਕ ਹੰਕਾਰ ਬਹੁਤ ਵੱਡਾ ਔਗਣ ਏ, ਵਿਕਾਰ ਏ, ਉਹ ਦੂਰ ਹੋਏਗਾ ਗੁਰੂ ਦੇ ਸ਼ਬਦ ਰਾਹੀਂ। ਗੁਰੂ ਦੇ ਸ਼ਬਦ ਰਾਹੀਂ ਉਹ ਦੂਰ ਹੋ ਸਕਦਾ ਹੈ। ਹਉਮੈ ਮਮਤਾ ਸ਼ਬਦੇ ਖੋਵੈ। ਵੇਖਿਆ ਜਾਏ ਜਿਹੜੀ ਚੀਜ਼ ਜਿਸ ਮਟੀਰੀਅਲ ਦੇ ਨਾਲ ਤਿਆਰ ਹੋਏ ਤੇ ਜੇਕਰ ਮੁਰੰਮਤ ਕਰਨੀ ਉਸੇ ਚੀਜ਼ ਦੀ ਵਰਤੋਂ ਹੋਏਗੀ। ਇੱਕ ਮਿੱਟੀ ਦੀ ਕੰਧ ਏ, ਜੇਕਰ ਉਹਦੀ ਮੁਰੰਮਤ ਕਰਨੀ ਏ ਤੇ ਬੰਦਾ ਆਖੇ ਮੈਂ ਇੱਥੇ ਸੀਮਟ ਲਾ ਦੇਵਾਂ, ਇੱਟਾਂ ਲਾ ਦੇਵਾਂ, ਗੱਲ ਨਹੀਂ ਬਣੇਗੀ। ਮਿੱਟੀ ਦੀ ਕੰਧ ਦੀ ਮੁਰੰਮਤ ਮਿੱਟੀ ਨਾਲ ਹੋਏਗੀ। ਜੇਕਰ ਇੱਟਾਂ ਦੀ ਕੰਧ ਏ, ਸੀਮਟ ਦੀ ਕੰਧ ਏ, ਉਹਦੀ ਮੁਰੰਮਤ ਕਰਨੀ ਉਹ ਇੱਟਾਂ ਦੇ ਨਾਲ ਹੋਏਗੀ, ਸੀਮਟ ਨਾਲ ਹੋਏਗੀ। ਤੇ ਬੰਦਾ ਆਖੇ ਜੀ ਮਿੱਟੀ ਨਾਲ ਕਰ ਦੇਵਾਂ, ਮਿੱਟੀ ਨਾਲ ਨਹੀਂ ਹੋਏਗੀ। ਇੱਕ ਸੋਨੇ ਦਾ ਗਹਿਣਾ ਜੇਕਰ ਟੁੱਟ ਗਿਆ ਤੇ ਜੇਕਰ ਬੰਦਾ ਆਖੇ ਮੈਂ ਇੱਥੇ ਤਾਂਬੇ ਦਾ ਟਾਂਕਾ ਲਾ ਦੇਵਾਂ, ਮੈਂ ਹੋਰ ਕਿਸੇ ਧਾਤ ਦਾ ਟਾਂਕਾ ਲਾ ਦੇਵਾਂ, ਨਹੀਂ, ਸੋਨੇ ਦੀ ਸੋਨੇ ਦੇ ਗਹਿਣੇ ਨੂੰ ਸੋਨੇ ਦਾ ਹੀ ਟਾਂਕਾ ਲੱਗੇਗਾ, ਉਹਨੂੰ ਤਾਂਬੇ ਦਾ ਨਹੀਂ ਲੱਗ ਸਕਦਾ, ਚਾਂਦੀ ਦਾ ਨਹੀਂ ਲੱਗ ਸਕਦਾ। ਇਸੇ ਹੀ ਤਰ੍ਹਾਂ ਆ ਸੰਸਾਰ, ਆ ਦੁਨੀਆ ਰੱਬ ਦੇ ਸ਼ਬਦਾਂ ਨਾਲ ਬਣੀ ਏ। ਕੀਤਾ ਪਸਾਓ ਏਕੋ ਕਹਾਓ, ਰੱਬ ਦੇ ਬੋਲਾਂ ਦੇ ਨਾਲ ਬਣੀ। ਤੇ ਜੇਕਰ ਦੁਨੀਆ ਦੇ ਵਿੱਚ ਅੱਜ ਸੁਧਾਰ ਲਿਆਣਾ ਕੋ ਚਾਹੁੰਦਾ ਏ, ਉਹ ਰੱਬ ਦੇ ਬੋਲਾਂ ਦੇ ਨਾਲ ਹੀ ਦੁਨੀਆ ਦੇ ਵਿੱਚ ਸੁਧਾਰ ਹੋਏਗਾ। ਤੇ ਰੱਬ ਦੇ ਬੋਲ ਕਿਹੜੇ ਨੇ? ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰੱਬ ਦੇ ਬੋਲ ਨੇ, ਰੱਬ ਦੇ ਬੋਲਾਂ ਦੇ ਨਾਲ ਦੁਨੀਆ ਬਣੀ। ਤੇ ਜੇਕਰ ਅੱਜ ਆਪਾਂ ਚਾਹੀਏ ਵੀ ਦੁਨੀਆ ਦੇ ਵਿੱਚ ਸ਼ਾਂਤੀ ਕਾਇਮ ਹੋ ਜਾਏ, ਤੇ ਸ਼ਾਂਤੀ ਕੇਵਲ ਰੱਬ ਦੇ ਬੋਲਾਂ ਦੇ ਨਾਲ ਹੋਏਗੀ। ਆ ਰੱਬ ਦੇ ਬੋਲ ਨੇ।